ਦੇਖੋ ਜੀ ਮੈਂ ਹੀਰਾ ਲਹੌਰੀਆ ਬਲਾਕ ਪ੍ਰਧਾਨ ਯੂਥ ਕਾਂਗਰਸ ਧਾਰੀਵਾਲ ਅੱਜ ਅਸੀਂ ਇਸ ਹਸਪਤਾਲ ਦੇ ਵਿੱਚ ਅਸੀਂ ਆਏ ਆ ਕਿ ਸਾਡੇ ਨੇਤਾ ਵਿਰੋਧੀ ਧਿਰ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਜੀ ਵੱਲੋਂ ਇੱਥੇ ਮੈਂਬਰ ਜਦੋਂ ਰਾਸ ਸਭਾ ਸੀ ਉਹਨਾਂ ਨੇ 1.5-2 ਕਰੋੜ ਰੁਪਏ ਦੀ ਲਾਗਤ ਦੇ ਨਾਲ ਇੱਥੇ ਇੱਕ ਆਕਸੀਜਨ ਪਲਾਂਟ ਲਾਇਆ ਸੀ ਆ ਜਿਹਦੀ ਤਸਵੀਰ ਸਾਹਮਣੇ ਆ ਜੀ ਔਰ ਇਹ ਬਹੁਤ ਦੇਰ ਦਾ ਆਕਸੀਜਨ ਜਿਹੜਾ ਪਲਾਂਟ ਹੈ ਬੰਦ ਪਿਆ ਦਾ ਵਾ ਜਦਕਿ ਇਹਦੀ ਕੋਈ ਸੰਭਾਲ-ਸਭਾਲ ਨਹੀਂ ਕੀਤੀ ਗਈ ਨਾ ਇਹਦੀ ਕੋਈ ਇਹਦੀ ਕੇਅਰ ਕੀਤੀ ਗਈ ਔਰ ਪੰਜਾਬ ਸਰਕਾਰ ਨੂੰ ਤੇ ਚਾਹੀਦਾ ਕਿ ਨਵੇਂ ਪ੍ਰੋਜੈਕਟ ਲਾਉਂਦੇ ਨਵੇਂ ਪ੍ਰੋਜੈਕਟ ਨਾ ਲਾਉਂਦੇ ਬਾਵਜੂਦ ਇਹਨਾਂ ਪੁਰਾਣੇ ਜਿਹੜੇ ਪ੍ਰੋਜੈਕਟ ਲੱਗੇਦੇ ਕਾਂਗਰਸ ਸਰਕਾਰ ਵੇਲੇ ਤੇ ਉਹ ਵੀ ਇਹਨਾਂ ਨੇ ਜਿਹੜੇ ਆ ਬਿਲਕੁਲ ਹੀ ਬੰਦ ਕਰ ਦਿੱਤੇ ਦੇ ਆ ਔਰ ਅਸੀਂ ਕਹਿੰਨੇ ਕਿ ਜਿਹੜੇ ਬੜਿਆਂ ਦਾ ਆਪਣੇ ਆਕਸੀਜਨ ਪਲਾਂਟ ਲੱਗਾ ਦਾ ਪਤਾ ਲੱਗਣ ਤੇ ਆ ਇਹਨਾਂ ਦੀ ਜਿਹੜੀਆਂ ਬੈਟਰੀਆਂ ਤਾਂ ਕਿ ਉਹ ਵੀ ਚੋਰੀ ਹੋ ਚੁੱਕੀਆਂ ਵਾ ਇਹ ਬਿਲਕੁਲ ਹੀ ਇਸ ਤੋਂ ਦੇ ਆਪਤਾ ਰਿਵਲ ਹਸਪਤਲ ਦੀ ਜਿਹੜੀ ਆ ਬਿਲਕੁਲ ਨਕਾਮੀ ਆ ਔਰ ਪੰਜਾਬ ਸਰਕਾਰ ਦੀ ਨਕਾਮੀ ਆ ਅਸੀਂ ਮੰਗ ਕਰਦੇ ਆ ਪ੍ਰਸ਼ਾਸਨ ਕੋਲੋਂ ਕਿ ਜੋ ਜਿਹੇ ਆਕਸੀਜਨ ਪਲਾਂਟ ਜਿਹੜਾ ਲਗਾਇਆ ਗਿਆ ਜਿਹੜੀ ਨਹੀਂ ਚੱਲ ਰਿਹਾ ਇਹਦੀ ਜਿਹੜੀ ਚੋਰੀ ਹੋਈ ਹੈ ਬੈਟਰੀਆਂ ਦੀ ਇਹਦੀ ਪ੍ਰਸ਼ਾਸਨ ਚੰਗੀ ਤਰ੍ਹਾਂ ਜਾਂਚ ਕਰੇ ਔਰ ਜੋ ਕਿ ਲੋਕਾਂ ਨੂੰ ਸਹੀ ਸਹੂਲਤਾਂ ਦਿੱਤੀਆਂ ਜਾਣ ਔਰ ਦੇਖੋ ਜੀ ਹਸਪਤਲ ਦੇ ਆਲੇ-ਦੁਆਲੇ ਤੁਸੀਂ ਆਪ ਹੀ ਦੇਖ ਲਓ ਗੰਦਗੀ ਦਾ ਵੀ ਕਿਦਾਂ ਕੋਈ ਹੈਗਾ ਵਾ ਪੂਰੀ ਗੰਦਗੀ ਫੈਲੀ ਹੋਈ ਦੀ ਆ ਕਿਦਾਂ ਜਾੜ ਬੀਆ ਬਾਣ ਕੋਈ ਸਫਾਈ ਦਾ ਮੇਨਟੇਨਿੰਗ ਹੈ ਨਹੀਂ ਉਹ ਇਹਦੇ ਵਿੱਚ ਸਿੱਧਾ-ਸਿੱਧਾ ਧਾਰੀਵਾਲ ਜਿਹੜਾ ਪ੍ਰਸ਼ਾਸਨ ਜਿਹੜਾ ਆਪਣੇ ਮੈਡੀਕਲ ਪ੍ਰਸ਼ਾਸਨ ਆ ਇਹ ਜ਼ਿੰਮੇਵਾਰ ਆ ਸਰ ਮੇਰਾ ਨਾਮ ਆਸ਼ੂ ਆ ਮੈਂ ਧਾਰੀਵਾਲ ਦਾ ਰਹਿਣ ਵਾਲਾ ਲਾਈਨ ਆਫ ਜੋ ਦਾ ਸਪੋਰਟਸ ਕਲੱਬ ਵੈਲਫੇਅਰ ਸੁਸਾਇਟੀ ਦਾ ਪੰਜਾਬ ਪ੍ਰੈਜ਼ੀਡੈਂਟ ਤੇ ਮੈਂ ਇਹੋ ਮੰਗ ਕਰਨਾ ਚਾਹੁੰਨਾ ਪ੍ਰਸ਼ਾਸਨ ਕੋਲੋਂ ਐਸਐਮਓ ਧਾਰੀਵਾਲ ਸਿਵਲ ਸਰਜਨ ਗੁਰਦਾਸਪੁਰ ਜਿਹੜੇ ਸਿਹਤ ਮੰਤਰੀ ਪੰਜਾਬ ਭਗਵੰਤ ਮਾਨ ਜੀ ਉਹਨਾਂ ਨੂੰ ਕਹਿਣਾ ਚਾਹੁੰਨਾ ਵਾਂ ਕਿ ਤੁਸੀਂ ਕਹਿੰਦੇ ਸੀ ਕਿ ਆਪਾਂ ਰੰਗਲਾ ਪੰਜਾਬ ਬਣਾਉਣਾ ਵਾ ਪਰ ਰੰਗਲਾ ਪੰਜਾਬ ਦਾ ਹਾਲ ਬਹੁਤ ਮਾੜਾ ਹੋ ਚੁੱਕਾ ਵਾ ਜਿਹੜਾ ਕਿ ਧਾਰੀਵਾਲ ਸੀਐਚੀ ਹਸਪੀਟਲ ਦੇ ਵਿੱਚ ਆਕਸੀਜਨ ਪਲਾਂਟ ਲਗਾਇਆ ਗਿਆ ਸੀ ਬਾਜਵਾ ਸਾਹਿਬ ਜੀ ਵੱਲੋਂ ਤੇ ਆ ਆਕਸੀਜਨ ਪਲਾਂਟ ਦਾ ਹਾਲ ਵੇਖ ਲਓ ਤੁਸੀਂ ਇੱਥੋਂ ਤੱਕ ਕਿ ਤਾਲਿਆਂ ਨੂੰ ਵੀ ਜੰਗਾਲ ਲੱਗ ਚੁੱਕਾ ਵਾ ਕਰੋੜਾਂ ਦੀ ਲਾਗਤ ਦੇ ਨਾਲ ਇੱਥੇ ਇਹ ਪਲਾਂਟ ਬਣਾਇਆ ਗਿਆ ਸੀ ਪਰ ਤੁਸੀਂ ਇਹਨਾਂ ਦੀ ਖਸਤਾ ਹਾਲਤ ਵੇਖ ਸਕਦੇ ਜੇ ਮੈਂ ਸਾਰਿਆਂ ਕੋ ਇਹੋ ਮੰਗ ਕਰਨਾ ਜਿੰਨੇ ਵੀ ਇਸ ਚੀਜ਼ ਦੇ ਵਿੱਚ ਅਹੁਦੇਦਾਰ ਨੇ ਇਸ ਚੀਜ਼ 'ਤੇ ਧਿਆਨ ਦਿੱਤਾ ਜਾਵੇ ਮੈਂ ਡਾਕਟਰ ਰਵਿੰਦਰ ਸਿੰਘ ਸੀਨੀਅਰ ਮੈਡੀਕਲ ਅਫੀਸਰ ਸੀਐਸਸੀ ਧਾਰੀਵਾ ਪੀਐਸਏ ਪਲਾਂਟ ਦਾ ਚੱਲ ਰਿਹਾ ਸੀਗਾ ਉਹ 2022 'ਚ ਇੱਥੇ ਸ਼ੁਰੂ 'ਚ ਲੱਗਿਆ ਸੀ ਇੰਸਟਾਲ ਹੋਇਆ ਸੀ ਇਹਦੀ ਮੌਕਡਲ ਵਗੈਰਾ ਵੀ ਹੋਈ ਸੀ ਤੇ ਉਸ ਦੇ ਲੱਗਣ ਤੋਂ ਬਾਅਦ ਇੱਥੇ ਜਿਹੜੀ ਬਿਜਲੀ ਦੀ ਫਲਕਚੁਏਸ਼ਨ ਦਾ ਪਤਾ ਲੱਗਿਆ ਸੀਗਾ ਹੁੰਦੀ ਹੈ ਉਹਦੇ ਕਰਕੇ ਥੋੜਾ ਪ੍ਰੋਬਲਮ ਆਉਣ ਦਾ ਖਤਰਾ ਸੀਗਾ ਉਹਦੇ 'ਚ ਜੋ ਵੀ ਸੀਗਾ ਉਹਦੇ 'ਚ ਅਸੀਂ ਉਹਦੇ 'ਚ ਜੋ ਐਸਟੀਮੇਟ ਲਗਾਇਆ ਸੀ ਸਾਡੇ ਇੰਜੀਨੀਅਰਿੰਗ ਮਿੰਨੇ ਕਿ ਸਰਵੋ ਸਟੈਬਲਾਈਜ਼ਰ ਵਗੈਰਾ ਦੀ ਲੋੜ ਹੈਗੀ ਆ ਉਸ ਤੋਂ ਬਾਅਦ ਇਹ ਚਾਲੂ ਹੋਇਆ ਉਸ ਤੋਂ ਬਾਅਦ ਥੋੜੀ ਬਹੁਤ ਇਸ ਜਿਸ ਤਰ੍ਹਾਂ ਇੱਕ ਦੋ ਵਾਰੀ ਚੋਰੀ ਹੋਈ ਸੀ ਚੋਰੀ ਇਹਦੀਆਂ ਪਹਿਲਾਂ ਬੈਟਰੀ ਚੋਰੀ ਹੋਈ ਸੀ ਬੈਟਰੀ ਅਸੀਂ ਪਾਲੀ ਸੀ ਫਿਰ ਕੁਝ ਦੂਸਰੀ ਚੀਜ਼ਾਂ ਚੋਰੀ ਹੋਈ ਸੀ ਇਹਦੀਆਂ ਬਕਾਇਦਾਂ ਅਸੀਂ ਜਿਹੜੀਆਂ ਪੁਲਿਸ ਕੰਪਲੀਟ ਨੇ 2022 ਚ 2023 ਦੇ ਸ਼ੁਰੂ ਚ 2024 ਚ ਕੀਤੀਆਂ ਹੋਈਆਂ ਪੁਲਿਸ ਡਿਪਾਰਟਮੈਂਟ ਨੂੰ ਜਿਹੜੇ ਪੀਐਸਏ ਪਲਾਂਟ ਹੈ ਜਿਸ ਤਰ੍ਹਾਂ ਸਾਡੇ ਗੁਰਦਾਸਪੁਰ ਤਿੰਨ ਨੇ ਬਟਾਲਾ ਗੁਰਦਾਸਪੁਰ ਔਰ ਧਾਰੀਵਾਲ ਪਠਾਨਕੋਟ ਵੀ ਆ ਗਿਆ ਉਸਰ ਪੰਜਾਬ ਦੇ ਬਾਕੀ ਵਕਫਾ ਵਕਫਾ ਜ਼ਿਲ੍ਹਿਆਂ ਚ ਵੀ ਪੀਐਸਏ ਪਲਾਂਟ ਲੱਗੇ ਨੇ ਨਾਰਮਲ ਕੰਡੀਸ਼ਨ ਚ ਇਜਿਸਤਰਾ ਉਦੋਂ ਤੁਸੀਂ ਸਭ ਨੂੰ ਪਤਾ ਹੋਣਾ ਕਿ ਕਰੋਨਾ ਦੇ ਹਾਲਾਤ ਸੀਗੇ ਉਹ ਉਦੋਂ ਜਲਦੀ ਜਲਦੀ ਸੰਡੇ ਮਾਨਯੋਗ ਐਮਪੀ ਸਾਹਿਬ ਉਹਨਾਂ ਦੇ ਆਪਣੇ ਫੰਡਾਂ ਚੋਂ ਕਰਵਾਇਆ ਸੀਗਾ ਇਹਦਾ ਬੜਾ ਅੱਛਾ ਉਪਰਾਲਾ ਸੀਗਾ ਜੋ ਵੀ ਸੀ ਇਹ ਉਦੋਂ ਕਰੋਨਾ ਦੇ ਮਰੀਜ਼ਾਂ ਵਾਸਤੇ ਦੀ ਹੁਣ ਆਣੀ ਸੀਗੀ ਆਕਸੀਜਨ ਇਹਨਾਂ ਨੇ ਇਸ ਪਲਾਂਟ ਦਾ ਮੇਨ ਮਕਸਦ ਸੀਗਾ ਕਿ ਹਵਾ ਚੋਂ ਆਕਸੀਜਨ ਲੈ ਕੇ ਉਹਨੂੰ ਪ੍ਰੈਸ਼ਰਾਈਜ਼ ਕਰਕੇ ਤੇ ਅੱਗੋਂ ਵਾਰਡ ਦੇ ਵਿੱਚ ਪਹੁੰਚਾਣਾ ਤੇ ਉਸ ਤੋਂ ਬਾਅਦ ਇਹ ਕਰੋਨਾ ਠੀਕ ਹੋ ਗਿਆ ਸੀ ਔਰ ਇਹਦੀ ਨਾਰਮਲ ਹਾਲਾਤਾਂ ਚ ਲੋੜ ਨਹੀਂ ਇਹ ਨਾਰਮਮਲ ਹਾਲਾਤਾਂ ਚ ਬੰਦ ਰਹਿੰਦਾ